ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, ਅੱਜ ਵਾਲੀ ਜਿਹੜੀ ਅਪਡੇਟ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਈਟੀਟੀ ਕੇਡਰ ਵਾਸਤੇ ਹੈ ਤੇ ਉਹਦੇ ਨਾਲ ਹੀ ਮਾਸਟਰ ਕੇਡਰ ਵਾਸਤੇ ਹੈ, ਜਿਹੜੇ ਬਦਲੀਆਂ ਦੀ ਉਡੀਕ ਕਰ ਰਹੇ ਹੈ, ਆਰਡਰਾਂ ਦੀ ਉਡੀਕ ਕਰ ਰਹੇ ਹੈ। ਇਹ ਦੋਨੇ ਖਬਰਾਂ ਹੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਹਰ ਦਿਨ ਕੁਝ ਨਵਾਂ ਲਿਆਂਦਾ ਜਾਵੇ। ਸੋ ਕਿਰਪਾ ਕਰਕੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਭੈਣ ਭਰਾਵਾਂ ਨਾਲ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਜਿੱਥੇ ਵੀ ਆਪਣੇ ਸੁਝਾਅ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰੋ, ਠੀਕ ਹੈ ਜੀ। ਸੋ ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ, ਡੀਟੀਐਫ ਦਾ ਵਫਦ ਮੰਗਾਂ ਬਾਰੇ ਜਿਹੜਾ ਡਾਇਰੈਕਟੋਰੇਟ ਨੂੰ ਮਿਲਿਆ। ਸੋ ਇਹ ਜਿਹੜੇ ਈਟੀਟੀ ਕੇਡਰ ਦੇ ਅਧਿਆਪਕ ਨੇ ਜਿਹੜੇ, ਉਹਨਾਂ ਦੇ ਨਾਲ ਜੋ ਬਾਕੀ ਯੂਨੀਅਨ ਦੇ ਮੈਂਬਰ ਮਿਲ ਕੇ ਜਿਹੜੇ ਮੈਡਮ ਡਾਇਰੈਕਟਰ ਨੇ ਜਿਹੜੇ ਈਟੀਟੀ ਕੇਡਰ ਦੇ ਹਰਕੀਰਤ ਚਾਨੇ, ਉਹਨਾਂ ਦੇ ਨਾਲ ਜਿਹੜੀ ਮੁਲਾਕਾਤ ਕੀਤੀ ਗਈ ਹੈ। ਸੋ ਉਸ ਦੇ ਸੰਬੰਧ ਵਿੱਚ ਹੀ ਮੈਡਮ ਹਰਕੀਰਤ ਕੌਰ ਚਾਨੇ ਦੇ ਨਾਲ ਜਿਹੜੇ ਵੱਖ-ਵੱਖ ਮਾਮਲਿਆਂ ਦੇ ਉੱਪਰ ਜਿਹੜੀ ਉਹ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਜਿਹੜੇ ਦੋਸਤ ਤੁਸੀਂ ਇਸ ਮੀਟਿੰਗ ਦੇ ਵਿੱਚ 6635 ਈਟੀਟੀ ਕੇਡਰ ਦੇ ਜਿਹੜੇ ਰੀਕਾਸਟ ਲਿਸਟਾਂ ਚੋਂ 106 ਅਧਿਆਪਕ ਬਾਹਰ ਹੋਏ ਹੈ, ਉਹਨਾਂ ਦੀ ਬਹਾਲੀ ਦੀ ਗੱਲ ਜਿਹੜੀ ਕੀਤੀ ਗਈ। ਉਸ ਤੋਂ ਬਾਅਦ ਜੀ ਗੱਲ ਕੀਤੀ ਗਈ ਭਵਿੱਖ ਵਿੱਚ, ਉਸ ਤੋਂ ਬਾਅਦ ਹੋਇਆ ਜੀ ਕਿ ਭਵਿੱਖ ਉਹਨਾਂ ਦਾ ਪੂਰਨ ਸੁਰੱਖਿਅਤ ਕੀਤਾ ਜਾਵੇ। ਇਸੇ ਤਰ੍ਹਾਂ ਹੀ 180 ਈਟੀਟੀ ਅਧਿਆਪਕਾਂ ਦੀ ਮੁੱਢਲੀ ਭਰਤੀ, ਈਟੀਟੀ 4500 ਤਹਿਤ ਸਾਰੇ ਲਾਭ ਬਹਾਲ ਕਰਨ, 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਲਈ ਪੰਜਾਬ ਤਨਖਾਹ ਸਕੇਲ ਬਹਾਲ ਕਰਨ ਦੀ ਸਰਵਉੱਚ ਅਦਾਲਤ ਦੇ ਫੈਸਲੇ ਨੂੰ ਸਮੂਹ ਈਟੀਟੀ, ਜਿਹਦੇ ਵਿੱਚ 6635, 5994 ਅਤੇ 2364 ਲਈ ਜਨਰਲਾਈਜ਼ ਕੀਤੇ ਜਾਣ ਬਾਰੇ ਵੀ ਗੱਲ ਉਹ ਕੀਤੀ ਗਈ। ਸੋ ਦੋਸਤੋ, ਕਿਤੇ ਨਾ ਕਿਤੇ ਉਹਨਾਂ ਸਾਰੇ ਹੀ ਈਟੀਟੀ ਕੇਡਰ ਵਾਸਤੇ ਇੱਕ ਉਮੀਦ ਦੀ ਖਬਰ ਕਹਿ ਸਕਦੇ ਹਾਂ ਆਪਾਂ, ਇੱਕ ਚਾਨਣ ਜਿਹੜਾ ਉਹਨਾਂ ਲਈ ਦਿਸ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਸਾਰੇ ਹੀ ਕੇਡਰਾਂ ਦੇ ਉੱਪਰ, ਚਾਹੇ ਈਟੀਟੀ ਕੇਡਰ ਹੋਵੇ ਚਾਹੇ ਮਾਸਟਰ ਕੇਡਰ ਹੋਵੇ, ਛੇਵੇਂ ਪੇ ਕਮਿਸ਼ਨ ਦੀ ਜਿਹੜੀ ਉਹ ਪੰਜਾਬ ਪੇ ਸਕੇਲ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਬਾਕੀ ਦੇ ਉੱਪਰ ਵੀ ਜਿਹੜਾ ਉਹ ਤਕਰੀਬਨ ਜਿਹੜੇ ਪਟੀਸ਼ਨਰਸ ਬਣੇ ਆ, ਉਹਨਾਂ ਦੇ ਉੱਪਰ ਲਾਗੂ ਹੋ ਚੁੱਕਿਆ। ਸੋ ਵਿਭਾਗ ਵੱਲੋਂ ਇਹਨਾਂ ਸਾਰੇ ਹੀ ਕੈਂਡੀਡੇਟਸ ਵਾਸਤੇ ਜਿਹੜਾ ਪੰਜਾਬ ਪੇ ਸਕੇਲ ਆ, ਉਹ ਜਨਰਲਾਈਜ਼ ਕਰਨ ਬਾਰੇ ਮੰਗ ਰੱਖੀ ਗਈ ਹੈ। ਸੋ ਇਸ ਦੇ ਨਾਲ ਹੀ ਪੰਜਾਬ ਸਟੇਟ ਆਫ ਪੰਜਾਬ ਕੇਸ ਵਿੱਚ ਪੰਜਾਬ ਪੇ ਸਕੇਲ ਬਹਾਲੀ ਬਾਰੇ 6 ਮਹੀਨੇ ਪਹਿਲਾਂ ਆਏ ਫੈਸਲੇ ਸਮੇਂ ਅਜਿਹੇ ਬਾਕੀ ਕੇਸਾਂ ਦੇ ਸਪੀਕਿੰਗ ਆਰਡਰ ਜਾਰੀ ਕੀਤੇ ਜਾਣ। ਜਿਹੜੇ ਕੇਸਾਂ ਦੇ ਸਪੀਕਿੰਗ ਆਰਡਰ ਰਹਿ ਚੁੱਕੇ ਆ ਬਾਕੀ, ਉਹਨਾਂ ਸਾਰੇ ਹੀ ਕੇਸਾਂ ਦੇ ਸਪੀਕਿੰਗ ਆਰਡਰ ਜਲਦੀ ਜਾਰੀ ਕਰਨ ਬਾਰੇ ਵੀ ਜਿਹੜੀ ਗੱਲ ਰੱਖੀ ਗਈ। ਈਟੀਟੀ ਤੋਂ ਮਾਸਟਰ ਕੇਡਰ ਦੀ ਕਈ ਸਾਲਾਂ ਤੋਂ ਲਟਕੀ ਤਰੱਕੀ ਬਿਨਾਂ ਦੇਰੀ ਦੇ ਨੇਪਰੇ ਚਾੜ੍ਹਨ ਬਾਰੇ ਵੀ ਜਿਹੜੀ ਗੱਲ ਵਿਭਾਗ ਦੇ ਕਰਮਚਾਰੀਆਂ ਸਾਹਮਣੇ ਜਿਹੜੀ ਉਹ ਯੂਨੀਅਨ ਦੇ ਨੁਮਾਇੰਦਿਆਂ ਵੱਲੋਂ ਰੱਖੀ ਗਈ। ਉਸ ਤੋਂ ਬਾਅਦ ਦੋਸਤੋ ਗੱਲ ਕਰੀਏ, ਟੀਚਰਸ ਜਿਹੜੇ ਹੈਗੇ ਸੀ ਐਸਸੀਆਰ ਦੇ ਤਹਿਤ ਰੈਗੂਲਰ ਕਰਨ ਅਤੇ ਹੋਰ ਮੰਗਾਂ ਪੂਰੇ ਕਰਨ ਬਾਰੇ ਵੀ ਗੱਲ ਕੀਤੀ ਗਈ। ਅਧਿਆਪਕ ਆਗੂ ਨੇ ਦੱਸਿਆ ਕਿ ਡੀਟੀਐਫ ਵੱਲੋਂ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਅਧਿਆਪਕਾਂ ਦੀਆਂ ਮੰਗਾਂ ਦੀ ਫਾਈਲ ਪਹਿਲਾਂ ਹੀ ਵਿੱਤ ਵਿਭਾਗ ਕੋਲ ਭੇਜੀ ਜਾ ਚੁੱਕੀ ਹੈ ਅਤੇ ਰਹਿੰਦੀਆਂ ਮੰਗਾਂ ਬਾਰੇ ਵੀ ਜਲਦੀ ਹੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਛੇਵੇਂ ਤਨਖਾਹ ਕਮਿਸ਼ਨ ਦੇ ਬਕਾਏ ਅਤੇ ਤਰੱਕੀਆਂ ਦਾ ਕੰਮ ਜਲਦੀ ਨੇਪਰੇ ਚਾੜ੍ਹਿਆ ਜਾਵੇਗਾ। ਸੋ ਦੋਸਤੋ, ਡੀਟੀਐਫ ਅਤੇ ਨਾਲ ਬਾਕੀ ਜਿਹੜੇ ਯੂਨੀਅਨ ਦੇ ਨੁਮਾਇੰਦੇ ਮਿਲ ਕੇ ਜਿਹੜੇ ਮੈਡਮ ਦੇ ਨਾਲ ਗੱਲਬਾਤ ਕੀ ਮੁਲਾਕਾਤ ਕੀਤੀ, ਸੋ ਉਸ ਦੇ ਵਿੱਚ ਉਹਨਾਂ ਨੇ ਭਰੋਸਾ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਭਾਵ 1 ਜਾਂ 2 ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਬਾਕੀ ਸਪੀਕਿੰਗ ਆਰਡਰ ਰਹਿੰਦੇ ਆ, ਉਹ ਵੀ ਜਾਰੀ ਹੋ ਜਾਣਗੇ। ਤੇ ਜਿਹੜਾ ਮੁੱਦਾ ਆਪਾਂ ਪਿਛਲੇ ਸਮੇਂ 'ਚ ਵੀ ਦੇਖਿਆ, ਜਦੋਂ ਮਾਸਟਰ ਕੇਡਰ ਦੇ ਉੱਪਰ ਜਾਂ 6635 ਕੈਂਡੀਡੇਟਸ ਨੇ ਜਾਂ 41 61 ਨੇ ਜਾਂ ਹੋਰ ਵੀ ਜਿਹੜੇ ਕੈਂਡੀਡੇਟਸ ਨੇ ਜਿਨ੍ਹਾਂ ਦੇ ਉੱਪਰ ਪੰਜਾਬ ਪੇ ਸਕੇਲ ਬਹਾਲੀ ਵਾਲੀ ਗੱਲ ਹੋਈ ਸੀ, ਉਹਨਾਂ ਦੀ ਪੇ ਫਿਕਸੇਸ਼ਨ ਹੋਈ।
ਉਸ ਤੋਂ ਬਾਅਦ ਉਹਨਾਂ ਦੇ ਉੱਪਰ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਉਹਨਾਂ ਦੀਆਂ ਤਨਖਾਹਾਂ ਵੀ ਪੈ ਚੁੱਕੀਆਂ। ਸੋ ਉਸ ਤੋਂ ਬਾਅਦ ਹੁਣ ਜਰਨਲਾਈਜ਼ ਕਰਨ ਬਾਰੇ ਜਿਹੜੀ ਉਹ ਗੱਲ ਰੱਖੀ ਗਈ ਹੈ, ਤੋ ਕਿਤੇ ਹੱਦ ਤੱਕ ਜਿਹੜਾ ਜਰਨਲਾਈਜ਼ ਹੋ ਵੀ ਜਾਊਗਾ, ਪਰ ਸਮਾਂ ਦੋਸਤੋ ਲੱਗ ਸਕਦਾ ਜਰਨਲਾਈਜ਼ ਹੋਣ ਵਾਸਤੇ, ਕਿਉਂਕਿ ਅਕਸਰ ਭੈਣ ਭਰਾ ਮੈਸੇਜ ਕਰਦੇ ਹੁੰਦੇ ਵੀ ਅਸੀਂ ਪਟੀਸ਼ਨ ਨਹੀਂ ਬਣੇ ਤਾਂ ਹੁਣ ਸਾਡਾ ਕੀ ਬਣੂਗਾ। ਦੇਖੋ, ਸਮਾਂ ਲੱਗ ਸਕਦਾ, ਜਿਸ ਤਰ੍ਹਾਂ 5178 ਦੀ ਭਰਤੀ ਤੁਸੀਂ ਪਹਿਲਾਂ ਦੇਖ ਚੁੱਕੇ ਮਾਸਟਰ ਕੇਡਰ ਦੀ ਆਈ ਸੀ, ਪਰ ਉਹਨਾਂ ਨੂੰ ਥੋੜ੍ਹਾ ਸਮਾਂ ਜ਼ਰੂਰ ਲੱਗਿਆ ਜਨਰਲਾਈਜ਼ ਹੋਣ 'ਤੇ, ਪਰ ਕੇਸ ਜਨਰਲਾਈਜ਼ ਹੋ ਗਿਆ, ਕਿਉਂਕਿ ਕਿਸੇ ਵੀ ਇੱਕ ਭਰਤੀ ਦੇ ਉੱਪਰ, ਚਾਹੇ ਈਟੀਟੀ ਹੋਵੇ, ਮਾਸਟਰ ਕੇਡਰ ਹੋਵੇ, ਉਹਦੇ ਉੱਪਰ ਦੋ ਪੇ ਸਕੇਲ ਲਾਗੂ ਨਹੀਂ ਹੋ ਸਕਦੇ। ਸੋ ਕੇਸ ਜਿਹੜੇ ਰਹਿ ਗਏ ਪੈਂਡਿੰਗ ਪਟੀਸ਼ਨ, ਉਹਨਾਂ ਨੂੰ ਵੀ ਜਲਦੀ ਜਨਰਲਾਈਜ਼ ਕਰ ਲਿਆ ਜਾਊਗਾ। ਸੋ ਦੋਸਤੋ, ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਟਰਾਂਸਫਰ ਬਾਰੇ। ਸੋ ਟਰਾਂਸਫਰ ਬਾਰੇ ਵੀ ਜਿਹੜੇ ਮਾਸਟਰ ਕੇਡਰ ਦੇ ਅਧਿਆਪਕ ਨੇ, ਉਹ ਗੁਰਿੰਦਰ ਸਿੰਘ ਸੋਢੀ ਜਿਹੜੇ PCS ਅਧਿਕਾਰੀ ਨੇ, ਠੀਕ ਹੈ ਜੀ, ਉਹਨਾਂ ਨੂੰ ਮਿਲੇ ਨੇ। ਸੋ ਉਸ ਤੋਂ ਬਾਅਦ ਉਹਨਾਂ ਨੇ ਵੀ ਭਰੋਸਾ ਦਿੱਤਾ ਕਿ ਜਲਦੀ ਹੀ ਜਿਹੜੇ ਅੱਜ ਜਾਂ ਕੱਲ੍ਹ, ਠੀਕ ਹੈ, ਇੱਕ ਦੋ ਦਿਨਾਂ ਦੇ ਵਿੱਚ ਹੀ ਉਹਨਾਂ ਦੇ ਸਟੇਸ਼ਨ ਜਿਹੜੇ ਆਰਡਰ ਉਹ ਆ ਜਾਣਗੇ ਸਕੂਲਾਂ ਦੇ, ਅਤੇ ਉਸ ਤੋਂ ਬਾਅਦ ਜਿਹੜੇ ਬਾਕੀ ਕੈਂਡੀਡੇਟਸ ਰਹਿ ਗਏ ਜ਼ਿਲ੍ਹੇ ਤੋਂ ਬਾਹਰ ਬਦਲੀਆਂ ਵਾਸਤੇ ਵੀ ਜਿਹੜਾ ਪੋਰਟਲ ਉਹ ਜਲਦੀ ਹੀ ਖੋਲ੍ਹ ਦਿੱਤਾ ਜਾਊਗਾ। 31 ਤੱਕ ਅਗਸਤ ਤੱਕ ਦਾ ਜਿਹੜਾ ਉਹ ਡੇਟ ਦਿੱਤੀ ਗਈ ਹੈ। ਸੋ ਫਿਲਹਾਲ 31, ਅੱਜ 22-23 ਤਰੀਕ ਜਿਹੜੀ ਉਹ ਹੋਈ ਹੈ, ਹਜੇ ਤਕਰੀਬਨ 6 ਹਫ਼ਤੇ ਦਾ ਟਾਈਮ ਬਾਕੀ ਹੈ। ਪਰ ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਮੰਗ ਕੀਤੀ ਗਈ ਕਿ 23-24 ਤਰੀਕ ਤੱਕ ਜਿਹੜੇ ਆਰਡਰ ਉਹ ਆ ਜਾਣੇ ਚਾਹੀਦੇ ਆ। ਉਸ ਤੋਂ ਬਾਅਦ ਜ਼ਿਲ੍ਹੇ ਤੋਂ ਬਾਹਰ ਜਿਹੜੀਆਂ ਬਦਲੀਆਂ ਤਾਂ ਕਿ ਸਟੇਸ਼ਨ ਭਰ ਕੇ 31 ਅਗਸਤ ਤੱਕ ਸਾਰੀਆਂ ਜਿਹੜੀਆਂ ਉਹ ਬਦਲੀਆਂ ਨੂੰ ਨੇਪਰੇ ਚਾੜਿਆ ਜਾ ਸਕੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਸ ਬਾਰੇ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਤੇ ਕਮੈਂਟ ਕਰਕੇ ਹਾਈਪ ਜ਼ਰੂਰ ਕਰ ਦਿਆ ਕਰੋ। ਸੋ ਆਪਣੇ ਕਮੈਂਟ, ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।